we ਜਦੋਂ ਇਹ ਜਿਹੜਾ ਜਿਹੜਾ ਮੈਂ ਦਾ ਹਾਂ ਹਾਂਜੀ ਮੈਂ ਡਾਕਟਰ ਰਵੀਂਦਰ ਕੁਮਾਰ ਮੈਡੀਕਲ ਅਫਸਰ ਸੀਐਚਸੀ ਮਾਛੀਵੜਾ ਸਾਡੀ ਡਿਮਾਂਡ ਸੀ ਹੈ ਕਿ ਸਾਡੇ ਮਹਿੰਗਾਈ ਭੱਤੇ ਬੰਦ ਕੀਤੇ ਗਏ ਹਨ 2021 ਤੋਂ ਉਹ ਦੁਬਾਰਾ ਲਗਾਏ ਜਾਣ ਏਸੀਪੀ ਦਾ 4914 ਦਾ ਏਸੀਪੀ ਸਕੀਮ ਹੁੰਦੀ ਹੈ ਉਹ ਬੰਦ ਹੋ ਗਈ ਹੈ ਉਹ ਦੁਬਾਰਾ ਤੋਂ ਲਗਾਈ ਜਾਵੇ ਤੇ ਹਸਪਤਾਲਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ ਉਸ ਚੀਜ਼ ਲਈ ਸਿਕਿਉਰਿਟੀ ਸਹੂਲਤ ਦਿੱਤੀ ਜਾਵੇ ਤੇ ਹੁਣ ਸਰਕਾਰ ਨੇ 400 ਦੀਆਂ ਪੋਸਟਾਂ ਕੱਢੀਆਂ ਨੇ ਆਲਮੋਸਟ ਹਾਫ ਸਾਡੀ ਪੋਸਟਾਂ ਖਾਲੀਆਂ ਨੇ ਤੇ ਸਮੇਂ ਸਿਰ ਘੱਟੋ ਘੱਟ 75% ਸਾਡੀ ਪੋਸਟਾਂ ਭਰੀਆਂ ਜਾਗਾਂ ਇਕਨੇਰਲੀ ਸਟ੍ਰਾਈਕ ਸਾਡੀ 3 ਦਿਨ ਵਾਸਤੇ ਹੈ 8 ਵਜੇ ਤੋਂ 11 ਵਜੇ ਤੱਕ ਜੀ ਬਿੱਟਾ ਜਰ ਅੰਬੀਲੀ ਕਾਫੀ ਪ੍ਰੇਸ਼ਾਨ ਹੋ ਰਹੇ ਨੇ ਹਾਂਜੀ ਜ਼ਰੂਰ ਪਰੇਸ਼ਾਨ ਹੋ ਰਹੇ ਨੇ ਜੀ ਤੇ ਕਿਸੇ ਦਾ ਜ਼ਰੂਰੀ ਕੰਮ ਵੀ ਹੈਗਾ ਪਰ ਐਮਰਜੈਂਸੀ ਸੇਵਾ ਹਜੇ ਵੀ ਚੱਲਦੀ ਰਹੇਗੀ ਠੀਕ ਹੈ ਜਿਹੜੀ ਕਿਹੜੀ ਸਵਾਮਾ ਬੰਦ ਓਪੀਡੀ ਸੇਵਾ ਮੇਨਲੀ ਬੰਦ ਹੈ ਸਰ 11 ਵਜੇ ਤੋਂ ਬਾਅਦ ਚੱਲੇਗੀ 11 ਵਜੇ ਤੋਂ ਬਾਅਦ ਚੱਲਨੇਗੀ ਸਰ ਮੇਰਾ ਗੁੱਪੇ ਕੌਂਸਲ CHC ਹੈਲਥ ਵੈਲਨੈਸ ਸੈਂਟਰ ਟੀਂਡੀ ਮੈਂ ਚੈੱਕ ਕਰਦੇ ਪੇਸ਼ਾ ਹਾਂਜੀ ਇਹ ਸਰ ਨੇ ਜੋ ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਹੈ ਕਿ ਠੀਕ ਹੈ ਇਹਨਾਂ ਦੀਆਂ ਡਿਮਾਂਡਸ ਨੇ ਜੋ ਕਿ ਆ ਕਈ ਸਾਲਾਂ ਤੋਂ ਕੰਪਲੀਟ ਨਹੀਂ ਹੋ ਰਹੀਆਂ ਪਰ ਇਹਨਾਂ ਨੇ ਡਿਮਾਂਡਸ ਨਾ ਕੰਪਲੀਟ ਤੇ ਹੋਣ ਦੇ ਬਾਵਜੂਦ ਵੀ ਆਪਣਾ ਕੰਮ ਨਹੀਂ ਠੀਕ ਆ ਰੋਕਿਆ ਹੈਗਾ ਆਪਣੀ ਸੇਵਾਵਾਂ ਉਹਦੇ ਹੀ ਸਟਾਰਟ ਕੀਤੀਆਂ ਨੇ ਪਰ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇਹਨਾਂ ਦੀਆਂ ਡਿਮਾਂਡਸ ਦਾ ਕੰਪਲੀਟ ਕੀਤੀਆਂ ਜਾਣ ਤਾਂ ਜੋ ਕਿ ਹੁੰਦਾ ਵੀ ਲੋਕ ਕਾਮ ਤੌਰ ਤੇ ਜੋ ਪਰੇਸ਼ਾਨ ਹੋ ਰਿਹਾ ਉਹ ਨਾ ਹੋ ਜੀ ਨਾ ਬੰਦ ਮੇਰਾ ਨਾਮ ਵੀ ਇੰਦਰਜੀਤ ਸਿੰਘ ਆ ਜੀ ਦਿਖੋ ਆ 6 ਫਰਵਰੀ ਤੋਂ ਜੀ ਆਪਣੇ ਮੇਰੇ ਘਰੇ ਦਵਾਈ ਚੱਲ ਗਈ ਇਥੇ ਹਾਰਦੀ ਮੈਂ ਇਥੇ 2 ਘੰਟੇ ਮੈਨੂੰ ਖੜੀ ਨਾ ਅੱਛੇ ਹੋ ਗਿਆ ਜੀ ਮੈਨੂੰ ਇਥੇ ਕੋਈ ਡਾਕਟਰ ਨਹੀਂ ਕੋਈ ਕੁਛ ਨਹੀਂ ਹੈਗਾ ਜੀ ਉਹੀ ਬਾਕੀ ਤੁਸੀਂ ਆਪ ਦੇਖ ਰਹੇ ਹੋ ਇਥੇ ਜੀ ਕੀ ਯਕੀਨੀ ਇਸ ਸਿਸਟਮ ਅੱਥੇ ਕੋਈ ਸਿਸਟਮ ਨਹੀਂ ਇਥੇ ਹੈਗਾ ਦਵਾਈ ਵੀ ਸਾਨੂੰ ਬਾਹਰੋਂ ਮੋਲ ਲੈਣੀ ਪਈ ਆ ਮੈਂ ਪਿਛਲੀ ਵਾਰ ਦਵਾਈ ਮੋਲ ਲੈ ਕੇ ਗਈ ਸੀ 500 ਰੁਪਏ ਸਰਕਾਰ ਤੋਂ ਵੱਡੇ ਵੱਡੇ ਸਿੱਖਿਆ ਇਥੇ ਕੋਈ ਕੁਛ ਨਹੀਂ ਕੋਈ ਕਰਦਾ ਹੈਗਾ ਜੀ ਬਾਈ ਇਥੇ ਝੂਠ ਬੋਲ ਰਹੇ ਸਾਰੇ ਕੁਝ ਬਾਕੀ ਤੁਸੀਂ ਇਹ ਕੈਮਰੇ ਬਸ ਹੋਰ ਪਾਸੇ ਘੁਮਾ ਕੇ ਦੇਖ ਲਓ ਕਿ ਆਹ ਤੇ ਹਾਲ ਹੋਇਆ ਪਿਆ ਜੀ ਪਾਪਾ ਕਹਿੰਦੇ ਬਵਾਰੀਆਂ ਫੈਲਦੀਆਂ ਬਵਾਰੀਆਂ ਤਾਂ ਹੀ ਫੈਲਦੀਆਂ ਤੁਸੀਂ ਇਕੱਠੇ ਹੋ ਕੇ ਦੇਖ ਲਓ ਅਦਰ ਕਿੰਨੀ ਗਰਮੀ ਪੈ ਰਹੀ ਹੈ ਮੈਨੂੰ ਮੰਨ ਕਰਦੇ ਮੰਨ ਤੋਂ ਜਿਹੀ ਆਹੀ ਕਰੇ ਤੁਸੀਂ ਦੇਖੋ ਆਪ ਸਰ ਕੋਸ ਆ ਜਾ ਆ ਤੁਸੀਂ ਦੇਖ ਲਓ ਵੀ ਆ ਇਹਨੇ ਦੁਖੀ ਲੋਕ ਆ ਕੀ ਕਹਤੋਂ ਤੇ ਦੁਖੀ ਬਸ ਤੁਸੀਂ ਆਪ ਸਮਝ ਲਓ ਗਰੀਬ ਨੂੰ ਦੁਖੀ ਨਾ ਕਰੋ ਬਸ ਵੱਡੀ ਗੱਲ ਇਹੀ ਹੈ ਆਪਣੀ ਬਸ ਆਹੀ ਮੰਗਾ ਜੀ ਅਸੀਂ 8 ਵਜੇ ਦੀ ਖੜੇ ਆ ਜੀ ਕੀ ਨਾਮ ਆ ਤੁਹਾਡਾ ਹਰਦੀਪ ਘੋਰਾ ਅਸੀਂ ਆਇਆ ਬੁੱਲੇਆਲ ਤੋਂ ਅਸੀਂ 8 ਵਜੇ ਦੇ ਆਏ ਆ ਜੀ ਅੱਠ ਵਜੇ ਜੇ ਖੜੇ ਆ ਅਸੀਂ ਪਹਿਲਾਂ ਪਾਰਟੀ ਨਹੀਂ ਬਣਨੇ ਕਹਿੰਦੇ 11 ਵਜੇ ਪਾਰਟੀ ਬਣਨੀ ਆ ਉਹ ਤੋਂ ਬਾਅਦ ਪਾਰਟੀ ਪੁੱਜੀ ਤੇ ਫੇ ਅਸੀਂ ਡਾਕਟਰ ਨੂੰ ਦੇ ਦੇ ਡਾਕਟਰ ਵੀ ਨਹੀਂ ਬੈਠੇ ਹੈਗੇ ਤਾਂ ਸਕੂਲ ਦੇ ਬੱਚੇ ਆ ਜਾਣੇ ਘਰੇ ਬੱਚੇ ਸਾਹਮਣੇ ਆ ਜੀ ਟਾਈਮ ਹੋ ਗਿਆ ਬੱਚਿਆਂ ਦਾ ਹਾਂ ਜੀ ਬਹੁਤ ਸਾਮਣੇ ਕਿੰਨੇ ਜਣੇ ਖੜੇ ਆਲੇ-ਦਾਲੇ ਵੀ ਪਿਆ ਵੱਡੇ-ਵੱਡੇ ਬਾਵੇ ਕਰਦੀ ਤੇ ਬੋਟਾ ਟਾਈਮ ਖੜਦੀ ਸੀ ਹੁਣ ਕੋਈ ਸਰਕਾਰ ਨਹੀਂ ਹੈਗੀ ਕੋਈ ਕੁੱਝ ਨਹੀਂ ਹੈਗੀ ਜਦ دوائی دے ٹائمچرمنٹ نہیں ہے جی اماموں کو جی کس کا ہے سوال یہ پٹیاں نہیں ہیں کوئی جی کوئی پٹیاں ٹھیک ہے نا جی نہیں ہے 12:00 ਇਹ ਨੂੰ ਪੇਰੇ ਨੂੰ ਕਿਦਾਂ ਦਾ ਨੁਕਸੇ ਇਹ ਨੂੰ ਕਿਦਾਂ ਦਾ ਨੁਕਸੇ ਆਫਰਿੰਸ ਸੀ ਪੇਹੇ ਕੋਈ ਡਾਕਟਰ ਦੇਖਦਾ ਜੀ ਕਿ ਉਹ ਡਾਕਟਰ ਦੇ ਵਿੱਚ ਖੜ ਰਹੇ ਸੀ ਆਪਣੀ ਜਿੰਦੇ ਲੱਗ ਰਹੀ ਸੀ ਮਾਂ ਕਹਿੰਦੀ ਮਾਂ ਕਹਿੰਦਾ ਇਹ ਦਵਾਈ ਲੈਣੀ ਹੈ ਬਾਕੀ ਮਾਂ ਸਾਹਿਬ ਨੇ ਕਹਿੰਦੇ ਆ ਵੀ ਤੁਸੀਂ ਪਹਿਲਾਂ ਕੀ ਜੀਜਾ ਹੁਣ ਕੀ ਹੋ ਗਿਆ ਤੁਸੀਂ ਸੂਤਾਂ ਮਿਲਣ ਗਿਆ ਹਸਤਾਲਾਂ 'ਚੋਂ ਸੂਤਾਂ ਮਿਲਣ ਗਿਆ ਗਾਇਸ ਉਹ ਸੂਤਾਂ ਮਿਲਣ ਗਿਆ ਨਾ ਕੋਈ ਸਰ ਉਹ ਦੇਦੀ ਹਸਤਾਲ 'ਚੋਂ ਸੂਤ ਦੇਦੀ رحیما مل جی بند رہے ਕਾਰਨ ਕਿ ਪਰਚੀ ਵੀ ਘਟ ਹੋਈ 11 ਵਜੇ ਤੋਂ ਬਾਅਦ ਘਟਣੇ ਜਾਂਦੇ ਅੱਛਾ ਮੁੰਮੰਦਾ ਤੁਹਾਨੂੰ ਦੇਖ ਕੇ ਲੱਗੇ ਜਿੱਕ ਮੁੰਮੰਦਾ ਦਾ ਅੱਛਾ ਜੀ ਕੀ ਕਹਿੰਦੇ ਕੀ ਸਰਕਾਰ ਦਾ ਕਹਿ ਰਹੇ ਸੀ ਥੋੜੇ ਬੜੇ ਦਾਅਵੇ ਕਾਰ ਤੇ ਬਹੁਤ ਵੱਡੇ ਦਾਅਵੇ ਜਿਵੇਂ ਖਾਲੀ ਐ ਵਾਦੇ ਕੋਈ ਨਹੀਂ ਇਹਦੇ ਠੀਕਾ ਹੀ ਕੋਈ ਦਵਾਈ ਨਹੀਂ ਪੂਰੀ ਮਿਲਦੀ ਹੈਗੀ ਲਿਖੇ ਜੀ ਸਾਖਤੀਆ ਲਿਖੇ ਦੇ ਦੋ ਚੰਦਰਾ ਦੇਂਦੇ ਆ ਮਹਿੰਗੀ ਦੇ ਬਾਹਰ ਲਿਖੇ ਦਿੰਦੇ ਪਰ ਮੈਡੀਕਲ ਤੇ ਪਰ ਇਹ ਤਾਂ ਕਹਿੰਦੇ ਜੀ ਅੰਦਰ ਹੀ ਲੈ ਕੇ ਨਾ ਇਹਨੂੰ ਬਹੁਤ ਕੁਝ ਕਹਿੰਦੇ ਜੀ